ਹੁਣ GURU NANAK DEV JI ਮਹਾਰਾਜ ਹਿੰਦੂਆਂ ਬਾਰੇ ਦੱਸਦੇ ਨੇ, ਹਿੰਦੂ ਸਾਲਾਹੀ ਸਾਲਾਹਨ ਦਰਸ਼ਨ ਰੂਪ ਅਪਾਰ। ਉਹ ਸਿਫਤੋ ਸਲਾਹ ਕਰਦੇ ਨੇ ਉਸ ਪਰਿਪੂਰਨ ਪ੍ਰਮਾਤਮਾ ਦੀ, ਜਿਹਦਾ ਦਰਸ਼ਨ ਅਤੀ ਸੁੰਦਰ ਹੈ, ਜੋ ਅਪਾਰ ਹੈ, ਮਨ ਬਾਣੀ ਬੁੱਧ ਤੋਂ ਪਰੇ ਹੈ। ਉਹਦੀ ਪ੍ਰਾਪਤੀ ਦਾ ਸਾਧਨ ਕੀ ਹੈ ਉਹਨਾਂ ਦੇ ਕੋਲ? ਸਾਹਿਬ ਕਹਿੰਦੇ ਤੀਰਥ ਨਾਵੇਂ ਅਰਚਾ ਪੂਜਾ ਅਗਰਵਾਸ ਬਹਿਕਾਰ। ਤੀਰਥਾਂ ਦਾ ਇਸ਼ਨਾਨ, ਤਰ੍ਹਾਂ ਤਰ੍ਹਾਂ ਦਾ ਅਰਚਾ ਬੰਦਨ ਪੂਜਾ ਔਰ ਤਰ੍ਹਾਂ ਤਰ੍ਹਾਂ ਦੇ ਧੂਪ ਦੀਪ ਇਤਿਆਦਿਕ ਭੇਟ ਕਰਨੇ ਔਰ ਸੁਗੰਧੀਆਂ ਚਾਰੋਂ ਪਾਸੇ ਖਿਲੇਰਨੀਆਂ। ਇਹ ਹੈ ਉਸ ਸੱਚ ਦੀ ਪ੍ਰਾਪਤੀ ਦਾ ਉਹਨਾਂ ਦਾ ਢੰਗ, ਉਹਨਾਂ ਦਾ ਜੋ ਹੈ ਤੌਰ ਤਰੀਕਾ। ਗੁਰਮਤਿ ਨੇ ਪਾਣੀ ਦੇ ਇਸ਼ਨਾਨ ਨੂੰ ਮਹਾਨਤਾ ਬਹੁਤ ਵੱਡੀ ਦਿੱਤੀ ਹੈ। ਸਰੀਰ ਦੀ ਸਵੱਛਤਾ ਬੰਦਗੀ ਤੋਂ ਬਾਅਦ ਦਰਅਸਲ ਦੂਸਰਾ ਅਸਥਾਨ ਰੱਖਦੀ ਹੈ। ਲੇਕਿਨ ਕੋਈ ਸਰੀਰ ਦੀ ਸਵੱਛਤਾ ਨੂੰ ਹੀ ਜ਼ਮੀਰ ਦੀ ਸਵੱਛਤਾ ਸਮਝ ਲਵੇ, ਕੋਈ ਤਨ ਦੀ ਪਾਕੀਜ਼ਗੀ ਨੂੰ ਹੀ ਮਨ ਦੀ ਪਾਕੀਜ਼ਗੀ ਸਮਝ ਲਵੇ, ਇਹ ਭੁੱਲ ਹੋਵੇਗੀ। 68 ਤੀਰਥਾਂ ਦਾ ਇਸ਼ਨਾਨ, ਇੱਕ ਤੋਂ ਇੱਕ ਵੱਡੇ ਤੀਰਥ। ਭਗਤ ਕਬੀਰ ਜੀ ਮਹਾਰਾਜ ਕਹਿੰਦੇ ਨੇ, ਨਾਵਨ ਕੋ ਤੀਰਥ ਘਨੇ ਮਨ ਬਉਰਾਰੇ, ਪੂਜਨ ਕੋ ਬਹੁ ਦੇਵ, ਕਹੋ ਕਬੀਰ ਛੂਟਨ ਨਹੀਂ ਮਨ ਬਉਰਾਰੇ, ਛੂਟਨ ਹਰ ਕੀ ਸੇਵ। ਭਗਤ ਕਬੀਰ ਕਹਿੰਦੇ ਨੇ, ਪੂਜਣ ਲਈ ਬਹੁਤ ਦੇਵਤੇ ਨੇ, ਨਹਾਉਣ ਲਈ ਬਹੁਤ ਤੀਰਥ ਨੇ, ਪਰ ਦਰਅਸਲ ਬੰਧਨ ਤੇ ਤਾਂ ਹੀ ਛੁੱਟਣਗੇ, ਮੋਕਸ਼ ਤੇ ਤਾਂ ਹੀ ਪ੍ਰਾਪਤ ਹੋਵੇਗੀ ਜੇ ਕੋਈ ਹਰੀ ਦਾ ਚਿੰਤਨ ਕਰੇ, ਹਰੀ ਦਾ ਸਿਮਰਨ ਕਰੇ। ਤੀਰਥਾਂ ਦਾ ਇਸ਼ਨਾਨ ਦਰਅਸਲ ਦੀ ਤਨ ਦੀ ਪਾਕੀਜ਼ਗੀ ਹੈ। ਅਗਰ ਪਾਣੀ ਦੇ ਇਸ਼ਨਾਨ ਦੇ ਨਾਲ ਨਾਲ ਕੋਈ ਬਾਣੀ ਦਾ ਵੀ ਇਸ਼ਨਾਨ ਕਰੇ, ਕੋਈ ਹਰੀ ਚਿੰਤਨ ਕਰਕੇ ਆਪਣੇ ਮਨ ਨੂੰ ਵੀ ਇਸ਼ਨਾਨ ਕਰਾਏ, ਤੇ ਮਸਲਾ ਅਧਿਆਤਮ ਪ੍ਰਾਪਤੀ ਦਾ ਹੱਲ ਹੋ ਜਾਂਦਾ ਹੈ। ਤੋ ਸਾਹਿਬ ਕਹਿੰਦੇ ਨੇ, ਹਿੰਦੂ ਸਿਫਤੋ ਸਲਾਹ ਪ੍ਰਮਾਤਮਾ ਦੀ ਕਰਦੇ ਨੇ, ਕਿਸ ਤਰ੍ਹਾਂ? ਤੀਰਥਾਂ ਦਾ ਇਸ਼ਨਾਨ ਕਰਕੇ, ਪੂਜਾ ਅਰਚਾ ਬੰਦਨ ਕਰਕੇ, ਤਰ੍ਹਾਂ ਤਰ੍ਹਾਂ ਦੀਆਂ ਜੋ ਹੈ ਸੁਗੰਧੀਆਂ ਖਿਲੇਰ ਕੇ। ਤੀਸਰਾ ਤਬਕਾ ਗੁਰੂ ਨਾਨਕ ਦੇ ਸਮੇਂ ਜੋ ਭਾਰਤ ਵਿੱਚ ਬੜੇ ਵਿਆਪਕ ਰੂਪ ਵਿੱਚ ਮੌਜੂਦ ਸੀ, ਉਹ ਸਨ ਜੋਗੀ। ਬੜੇ ਬੜੇ ਰਾਜੇ ਮਹਾਰਾਜੇ ਜਿਨ੍ਹਾਂ ਦੀ ਲਪੇਟ ਵਿੱਚ ਆਏ ਸਨ ਔਰ ਸਾਰਾ ਦੇਸ਼ ਜਿਨ੍ਹਾਂ ਤੋਂ ਪ੍ਰਭਾਵਿਤ ਸੀ, ਜਿਨ੍ਹਾਂ ਦੇ ਜ਼ੇਰ ਅਸਰ ਸੀ ਧਾਰਮਿਕ ਤੌਰ ਤੇ। ਸਾਹਿਬ ਕਹਿੰਦੇ, ਜੋਗੀ ਸੁਨ ਧਿਆਵਨ ਜੇਤੇ ਅਲਖ ਨਾਮ ਕਰਤਾਰ। ਜਿਹੜੇ ਜੋਗੀ ਨੇ ਉਹ ਜੋ ਕਰਤਾਰ ਹੈ, ਉਹ ਜੋ ਅਲਖ ਹੈ, ਨ ਲਖੇ ਜਾਣ ਵਾਲਾ ਹੈ, ਉਹਦੇ ਚ ਧਿਆਨ ਜੋੜਦੇ ਨੇ ਸੁਨ ਅਵਸਥਾ ਧਾਰਨ ਕਰਕੇ। ਉਹ ਕਰਤਾ ਹੈ, ਉਸ ਦੀ ਪ੍ਰਾਪਤੀ ਦਾ ਸਾਧਨ ਹੈ ਅਫੁਰ ਅਵਸਥਾ। ਉਹਦੀ ਪ੍ਰਾਪਤੀ ਦਾ ਸਾਧਨ ਹੈ ਸੁਨ ਸਮਾਧ ਦੇ ਚ ਲੀਨ ਹੋ ਜਾਣਾ।
ਯੋਗੀਆਂ ਦਾ ਸਾਰਾ ਪ੍ਰਾਣਾਯਮ ਦਾ ਸਾਧਨ ਔਰ ਤਰ੍ਹਾਂ ਤਰ੍ਹਾਂ ਦੀਆਂ ਹੋਰ ਸਾਧਨਾ ਆਸਨ ਇਹ ਮਨ ਨੂੰ ਅਫੁਰ ਕਰਨ ਲਈ ਨੇ, ਵੀ ਕਿਸੇ ਤਰੀਕੇ ਨਾਲ ਮਨ ਅਫੁਰ ਹੋਵੇ ਤਾਂ ਉਹ ਜੋ ਮਹਾਨ ਪਰਿਪੂਰਨ ਪਰਮਾਤਮਾ ਹੈ ਉਸ ਦੀ ਪ੍ਰਾਪਤੀ ਹੋਵੇ। ਜੋਗੀਆਂ ਦਾ ਢੰਗ ਇਹ। ਇਸ ਤੋਂ ਇਲਾਵਾ ਹੋਰ ਤਬਕਾ ਜਿਹੜਾ ਧਾਰਮਿਕ ਦੁਨੀਆ ਦਾ, ਸਤੀਆਂ ਮਨ ਸੰਤੋਖ ਉਪਜੇ ਦੇਣੇ ਕੈ ਵਿਚਾਰ। ਸਤੀਆਂ ਦਾਨੀ ਲੋਕ, ਜਿਨ੍ਹਾਂ ਦੇ ਅੰਦਰ ਦਇਆ ਹੈ ਉਹਨਾਂ ਦੇ ਅੰਦਰ ਦੇਣ ਦੀ ਵਿਚਾਰ ਪੈਦਾ ਹੁੰਦੀ ਹੈ, ਤੇ ਜਿਨ੍ਹਾਂ ਦੇ ਅੰਦਰ ਕਠੋਰਤਾ ਹੈ ਉਹਨਾਂ ਦੇ ਅੰਦਰ ਖੋਹਣ ਦੀ ਵਿਚਾਰ ਪੈਦਾ ਹੁੰਦੀ ਹੈ। ਜਗਤ ਦੇ ਛੀਨਾ ਝਪਟੀ ਵੀ ਹੈ, ਜਗਤ ਦੇ ਦੇਣਾ ਵੀ ਹੈ। ਜਦ ਮਨੁੱਖ ਦੇ ਅੰਦਰ ਦਇਆ ਪ੍ਰਧਾਨ ਹੁੰਦੀ ਹੈ ਤੇ ਦਇਆ ਪ੍ਰਧਾਨ ਮਨੁੱਖ ਕੁਝ ਵੰਡਣਾ ਚਾਹੁੰਦਾ ਹੈ, ਕੁਝ ਸੰਸਾਰ ਨੂੰ ਦੇਣਾ ਚਾਹੁੰਦਾ ਹੈ। ਤੇ ਜਿਹੜਾ ਕਠੋਰਤਾ ਪ੍ਰਧਾਨ ਮਨੁੱਖ ਹੈ, ਜਿਹਦੇ ਅੰਦਰ ਕਠੋਰਤਾ ਹੀ ਸਿਰਮੌਰ ਹੈ, ਉਹ ਜਗਤ ਤੋਂ ਕੁਝ ਖੋਹਣਾ ਚਾਹੁੰਦਾ ਹੈ, ਲੁੱਟਣਾ ਚਾਹੁੰਦਾ ਹੈ, ਬਰਬਾਦ ਕਰਨਾ ਚਾਹੁੰਦਾ ਹੈ, ਨੇਸਤੋ ਨਾਬੂਦ ਕਰਨਾ ਚਾਹੁੰਦਾ ਹੈ। ਸਾਹਿਬ ਕਹਿੰਦੇ ਨੇ ਜਿਹੜੇ ਦਾਨੀ ਬੰਦੇ ਨੇ, ਜਿਨ੍ਹਾਂ ਦੇ ਮਨ ਦੇ ਸੰਤੋਖ ਪੈਦਾ ਹੁੰਦਾ ਹੈ, ਉਹਨਾਂ ਦੇ ਅੰਦਰ ਦੇਣ ਦੀ ਵਿਚਾਰ ਪੈਦਾ ਹੁੰਦੀ ਹੈ। ਤ੍ਰਿਸ਼ਨਾਲੂ ਬੰਦਾ ਤੇ ਖੋਵੇਗਾ, ਸੰਤੋਖੀ ਦੇ ਅੰਦਰ ਹੀ ਦੇਣ ਦੀ ਵਿਚਾਰ ਪੈਦਾ ਹੋਵੇਗੀ। ਤੋ ਸਾਹਿਬ ਕਹਿੰਦੇ ਨੇ ਜਿਹੜੇ ਸੰਤੋਖੀ ਨੇ, ਜਿਹੜੇ ਦਾਨੀ ਨੇ, ਉਹ ਜਦ ਵਿਚਾਰ ਕਰਦੇ ਨੇ ਦੇਣ ਦੀ, ਬਈ ਇਹਨੂੰ ਇਹ ਦੇ ਦਈਏ, ਇਹਨੂੰ ਇਹ ਦੇ ਦਈਏ, ਇਸ ਤਰ੍ਹਾਂ ਜਦ ਦੇਣ ਦੀ ਵਿਚਾਰ ਕਰਦੇ ਨੇ ਤੇ ਉਹਨਾਂ ਦਾ ਇਹ ਦਾਨ ਵਪਾਰ ਬਣ ਜਾਂਦਾ। ਕਿਉਂ? ਦੇ ਦੇ ਮੰਗੇ, ਦੇ ਕੇ ਮੰਗਦੇ ਨੇ। ਦੇ ਦੇ ਮੰਗੇ ਸਹਸਾ ਗੁਣਾ, ਕਿਤਨਾ ਕੁ ਮੰਗਦੇ ਨੇ? ਹਜ਼ਾਰਾਂ ਗੁਣਾ ਵੱਧ ਪ੍ਰਮਾਤਮਾ ਤੋਂ ਮੰਗਦੇ ਨੇ। ਪਰਮਾਤਮਾ ਦੇ ਨਾਂ ਤੇ ਇੱਕ ਦਿੱਤਾ ਹੈ, ਹੁਣ ਪਰਮਾਤਮਾ ਕੋਲ ਲੱਖ ਦੀ ਮੰਗ ਹੈ। ਪਰਮਾਤਮਾ ਦੇ ਨਾਂ ਤੇ ਪੰਜ ਦਿੱਤੇ ਨੇ ਤੇ ਪਰਮਾਤਮਾ ਕੋਲ ਹਜ਼ਾਰਾਂ ਗੁਣਾ ਵੱਧ ਮੰਗ ਹੈ। ਮਹਾਰਾਜ ਕਹਿੰਦੇ ਨੇ ਦੇ ਦੇ ਮੰਗੇ, ਦੇ ਕੇ ਮੰਗਦੇ ਨੇ, ਸਹਸਾ ਗੁਣਾ, ਹਜ਼ਾਰਾਂ ਗੁਣਾ ਵੱਧ ਮੰਗਦੇ ਨੇ। ਤੇ ਸਿਰਫ ਹਜ਼ਾਰਾਂ ਗੁਣਾ ਹੀ ਵੱਧ ਨਹੀਂ ਮੰਗਦੇ, ਸੋਭ ਕਰੇ ਸੰਸਾਰ, ਦੁਨੀਆ ਸ਼ੋਭਾ ਵੀ ਕਰੇ, ਦੁਨੀਆ ਮਹਿਮਾ ਵੀ ਗਾਇਨ ਕਰੇ ਕਿ ਅਸੀਂ ਦਾਨੀ ਹਾਂ, ਅਸੀਂ ਦਾਤੇ ਹਾਂ। ਇੱਥੇ ਤੱਕ ਤੇ ਇਹ ਲੋਕ ਨੇ ਜੋ ਧਾਰਮਿਕ ਦੁਨੀਆ ਦੇ ਵਿੱਚ ਜੀ ਰਹੇ ਨੇ, ਮੁਸਲਮਾਨ, ਹਿੰਦੂ, ਜੋਗੀ। ਤੇ ਮੁਸਲਮਾਨ, ਹਿੰਦੂਆਂ ਤੇ ਜੋਗੀਆਂ ਦੇ ਵਿੱਚ ਤਬਕਾ ਦਾਨੀਆਂ ਦਾ, ਦੇਣ ਵਾਲਿਆਂ ਦਾ। ਇਹਨਾਂ ਦਾ ਧਾਰਮਿਕ ਦੁਨੀਆ ਦੇ ਵਿੱਚ ਜੋ ਜੀਵਨ ਦਾ ਢੰਗ ਹੈ, ਉਹ ਇਸ ਢੰਗ ਨਾਲ ਜੀ ਰਹੇ ਨੇ। ਲੇਕਿਨ ਇਸ ਤੋਂ ਇਲਾਵਾ ਇੱਕ ਹੋਰ ਦੁਨੀਆ ਵੀ ਹੈ ਜੋ ਧਾਰਮਿਕ ਨਹੀਂ ਹੈ, ਅਧਾਰਮਿਕ ਹੈ। ਉਹਨਾਂ ਦੇ ਜੀਵਨ ਦਾ ਢੰਗ ਕੀ ਹੈ? ਉਹ GURU NANAK DEV JI ਮਹਾਰਾਜ ਦੱਸਦੇ ਨੇ, ਚੋਰਾਂ, ਜਾਰਾਂ ਤੇ ਕੁੜਿਆਰਾਂ ਖਾਰਾਬਾਂ ਵੇਕਾਰ।
ਅਨੇਕਾਂ ਵਿਕਾਰੀ ਬੰਦੇ ਔਰ ਅਨੇਕਾਂ ਤਰ੍ਹਾਂ ਦਾ ਝੂਠ ਬੋਲਣ ਵਾਲੇ, ਖਰਾਬੀਆਂ ਕਰਨ ਵਾਲੇ, ਚੋਰ ਤੇ ਯਾਰ, ਦੁਰਾਚਾਰੀ ਤੇ ਚੋਰ। GURU NANAK DEV JI ਮਹਾਰਾਜ ਤੇ ਕਹਿੰਦੇ ਨੇ, ਚੋਰ ਕੀ ਹਾਮਾ ਭਰੇ ਨਾ ਕੋਏ, ਚੋਰ ਕੀਆ ਚੰਗਾ ਕਿਉ ਹੋਏ। ਮਹਾਰਾਜ ਕਹਿੰਦੇ ਨੇ ਜਗਤ ਦੇ ਵਿੱਚ ਔਰ ਧਾਰਮਿਕ ਦੁਨੀਆ ਦੇ ਵਿੱਚ ਚੋਰ ਦੀ ਹਿਮਾਇਤ ਨਹੀਂ ਹੋ ਸਕਦੀ, ਚੋਰ ਦੀ ਹਾਮਾ ਨਹੀਂ ਭਰੀ ਜਾ ਸਕਦੀ। ਜੋ ਚੋਰ ਦਾ ਪੱਖ ਲਵੇ, ਜੋ ਚੋਰ ਦੀ ਹਿਮਾਇਤ ਕਰੇ, ਉਹ ਵੀ ਚੋਰ ਹੋਵੇਗਾ। ਇਸ ਵਾਸਤੇ GURU NANAK DEV JI ਮਹਾਰਾਜ ਨੇ ਇੱਕ ਸਪਸ਼ਟ ਗੱਲ ਕਰ ਦਿੱਤੀ ਹੈ, ਹੱਕ ਪਰਾਇਆ ਨਾਨਕਾ ਉਸ ਸੂਵਰ ਉਸ ਗਾਏ, ਗੁਰਪੀਰ ਹਾਮਾ ਤਾਂ ਭਰੇ ਜਾਂ ਮੁਰਦਾਰ ਨਾ ਖਾਏ। ਸਤਿਗੁਰੂ ਦੇਵ ਜੀ ਮਹਾਰਾਜ ਦਾ ਫਰਮਾਨ ਕਿ ਪਰਾਇਆ ਹੱਕ ਮੁਸਲਮਾਨ ਲਈ ਸੂਅਰ ਹੈ, ਹਿੰਦੂ ਲਈ ਗਊ ਹੈ। ਅਗਰ ਪਰਾਇਆ ਹੱਕ ਹਿੰਦੂ ਨੇ ਮਾਰ ਲਿਆ ਤਾਂ ਸਤਿਗੁਰੂ ਦੇਵ ਜੀ ਮਹਾਰਾਜ ਕਹਿੰਦੇ ਨੇ ਉਹਨੂੰ ਗਊ ਖਾਣ ਦੀ ਲੋੜ ਨਹੀਂ, ਉਸਨੇ ਗਊ ਖਾ ਲਈ। ਅਗਰ ਮੁਸਲਮਾਨ ਨੇ ਪਰਾਇਆ ਹੱਕ ਮਾਰ ਲਿਆ ਤੇ ਉਹਨੂੰ ਸੂਅਰ ਖਾਣ ਦੀ ਲੋੜ ਹੀ ਨਹੀਂ, ਉਹਨੇ ਤੇ ਵਾਸਤਵਿਕ ਸੂਅਰ ਖਾ ਲਿਆ। ਹੱਕ ਪਰਾਇਆ ਨਾਨਕਾ ਉਸ ਸੂਅਰ ਉਸ ਗਾਏ, ਗੁਰਪੀਰ ਹਾਮਾ ਤਾਂ ਭਰੇ ਜਾਂ ਮੁਰਦਾਰ ਨਾ ਖਾਏ। ਪਰਾਇਆ ਹੱਕ ਖਾਣਾ ਮੁਰਦਾ ਖਾਣਾ ਹੈ, ਮੁਰਦਾਰ ਖਾਣਾ ਹੈ। ਤੋ ਸਾਹਿਬ ਕਹਿੰਦੇ ਨੇ ਅਨੇਕਾਂ ਤਰ੍ਹਾਂ ਦੇ ਚੋਰ, ਯਾਰ, ਝੂਠੇ ਤੇ ਅਨੇਕਾਂ ਤਰ੍ਹਾਂ ਦੀਆਂ ਖਰਾਬੀਆਂ ਕਰਨ ਵਾਲੇ ਵਿਕਾਰੀ ਮਨੁੱਖ, ਔਰ ਇਸ ਤੋਂ ਇਲਾਵਾ ਇੱਕ ਹੋਂਦਾ ਖਾਏ ਚਲੇ ਇਹ ਥਾਂ ਤੇ ਨਾ ਵੀ ਕਾਈ ਕਾਰ। ਜਿਹੜੀ ਕੁਛ ਪ੍ਰਾਲਬਧ ਸੀ ਪਿਛਲੇ ਜਨਮ ਦੀ, ਉਹ ਵੀ ਇੱਥੇ ਖਾ ਲਈ, ਉਹ ਵੀ ਇੱਥੇ ਭੋਗ ਲਈ, ਔਰ ਅੱਗੇ ਲਈ ਕੁਛ ਸਵਾਰਿਆ ਨਹੀਂ, ਅੱਗੇ ਲਈ ਕੁਛ ਬਣਾਇਆ ਨਹੀਂ। ਤਾਂ ਹੁਣ ਸਾਹਿਬ ਕਹਿੰਦੇ ਨੇ ਉਹਨਾਂ ਦੇ ਕੰਮ ਬਾਰੇ ਕੀ ਆਖੀਏ, ਉਹਨਾਂ ਦੀ ਕ੍ਰਿਤ ਬਾਰੇ ਕੀ ਆਖੀਏ। ਕੋਲ ਸੀ ਉਹ ਤੇ ਖਾ ਲਿਆ, ਬਰਬਾਦ ਕਰ ਲਿਆ, ਤੇ ਅੱਗੇ ਲਈ ਕੁਛ ਹੈ ਨਹੀਂ। ਜਦ ਕਿ ਚਾਹੀਦਾ ਤੇ ਐਸਾ ਸੀ ਕਿ ਆਗੇ ਕੋ ਕਿਛ ਤੁਲਹਾ ਬਾਂਧੋ, ਹਕੀਕਤ ਇਹ ਸੀ ਕਿਆ ਭਰਵਾਸਾ ਧਨ ਕਾ, ਕੁਛ ਅੱਗੇ ਲਈ ਵੀ ਸਵਾਰਨਾ ਸੀ, ਪੋਟ ਬੰਨਣੀ ਸੀ, ਪਰ ਨਹੀਂ, ਇਹ ਤੋਂ ਇਸ ਲੋਕ ਦੀ ਪ੍ਰਾਲਬਧ ਵੀ ਗਵਾ ਬੈਠਾ ਹੈ, ਪਰ ਲੋਕ ਦੀ ਤੇ ਕੋਈ ਗੱਲ ਹੀ ਨਾ ਰਹੀ। ਤੋ ਸਾਹਿਬ ਕਹਿੰਦੇ ਨੇ ਇੱਕ ਤੇ ਇਸ ਤਰੀਕੇ ਦੇ ਨਾਲ ਆਪਣਾ ਜੀਵਨ ਬਤੀਤ ਕਰ ਰਹੇ ਨੇ, ਖਰਾਬੀਆਂ ਦੇ ਵਿੱਚ, ਝੂਠ ਦੇ ਵਿੱਚ, ਚੋਰੀ ਦੇ ਵਿੱਚ, ਯਾਰੀ ਦੇ ਵਿੱਚ, ਵਿਕਾਰਾਂ ਦੇ ਵਿੱਚ, ਔਰ ਇਸ ਤਰੀਕੇ ਦੇ ਨਾਲ ਜਿਹੜੀ ਪ੍ਰਾਲਬਧ ਸੀ ਉਹ ਵੀ ਸਾਰੀ ਆਪਣੀ ਨਸ਼ਟ ਕਰ ਲੈਂਦੇ ਨੇ ਤੇ ਅਗਾਂਹ ਲਈ ਕੁਝ ਬਚਦਾ ਵੀ ਨਹੀਂ। ਮਹਾਰਾਜ ਅੱਗੇ ਚੱਲ ਕੇ ਕਹਿੰਦੇ ਨੇ ਜਲ ਥਲ ਜੀਆਂ ਪੂਰੀਆਂ ਲੋਆਂ ਆਕਾਰਾਂ ਆਕਾਰ। ਜਲ ਦੇ ਵਿੱਚ, ਥਲ ਦੇ ਵਿੱਚ ਤੇ ਅਨੇਕਾਂ ਪੁਰੀਆਂ ਦੇ ਵਿੱਚ, ਅਨੇਕਾਂ ਲੋਕਾਂ ਦੇ ਵਿੱਚ ਜੋ ਤਰ੍ਹਾਂ ਤਰ੍ਹਾਂ ਦੇ ਆਕਾਰ ਦੇ ਜੀਵ ਨੇ, ਉਹ ਜੇ ਆਖੇ, ਉਹ ਜੋ ਕੁਝ ਕਹਿੰਦੇ ਨੇ, ਉਹ ਜਿਹੜੀ ਬੇਨਤੀ ਕਰਦੇ, ਸੋ ਤੂੰ ਹੈ ਜਾਣੇ, ਉਹ ਤੂੰ ਹੀ ਜਾਣਦਾ ਉਹ ਕੀ ਆਖ ਰਹੇ ਨੇ। ਜਲ ਦੇ ਵਿੱਚ ਬੈਠੇ ਜੰਤੂ ਕੀ ਆਖ ਰਹੇ ਨੇ, ਨਭ ਦੇ ਵਿੱਚ ਉੱਡਦੇ ਹੋਏ ਜੰਤੂ ਕੀ ਆਖ ਰਹੇ ਨੇ, ਵੱਖ-ਵੱਖ ਪੁਰੀਆਂ ਦੇ ਵਿੱਚ ਵਸਦੇ ਹੋਏ ਜੰਤੂ ਕੀ ਆਖ ਰਹੇ ਨੇ।
ਸੂਖਸ਼ਮ ਤੇ ਅਸਥੂਲ ਜੰਤੂ ਇਹ ਕੀ ਆਖ ਰਹੇ ਨੇ? ਤਿਨਾ ਵੀ ਤੇਰੀ ਸਾਰ, ਔਰ ਹੇ ਪਰਿਪੂਰਨ ਪ੍ਰਮਾਤਮਾ, ਉਹਨਾਂ ਦੀ ਸਾਰ ਵੀ ਤੂੰ ਲੈਣਾ ਹੈ, ਉਹ ਵੀ ਤੇਰੀ ਦ੍ਰਿਸ਼ਟੀ ਦੇ ਚ ਨੇ। ਉਹ ਜੋ ਮਨੁੱਖ ਦੀ ਦ੍ਰਿਸ਼ਟੀ 'ਚ ਨਹੀਂ, ਜਲ ਦੇ 'ਚ ਕਿੰਨੇ ਕੁ ਜੰਤੂ ਨੇ, ਨਭ ਦੇ 'ਚ ਕਿਤਨੇ ਕੁ ਜੰਤੂ ਉੱਡ ਰਹੇ ਨੇ, ਔਰ ਅਨੇਕਾਂ ਤਰ੍ਹਾਂ ਦੀਆਂ ਪੁਰੀਆਂ, ਅਨੇਕਾਂ ਤਰ੍ਹਾਂ ਦੇ ਹੋਰ ਲੋਕ, ਹੋਰ ਬ੍ਰਹਿਮੰਡ, ਜਿਨ੍ਹਾਂ ਦੇ 'ਚ ਅਨੇਕਾਂ ਪ੍ਰਕਾਰ ਦੇ ਜੀਵ ਨੇ। ਸਾਹਿਬ ਕਹਿੰਦੇ ਨੇ ਕੀ ਆਖ ਰਹੇ ਨੇ, ਕੀ ਮੰਗ ਰਹੇ ਨੇ? ਹੇ ਪਰਿਪੂਰਨ ਪ੍ਰਮਾਤਮਾ, ਇਹ ਤੇ ਤੂੰ ਆਪ ਹੀ ਜਾਣਦਾ ਹੈ, ਕਿਉਂਕਿ ਉਹਨਾਂ ਦੀ ਸਾਰ ਵੀ ਤੂੰ ਲੈਣੀ ਹੈ ਔਰ ਉਹਨਾਂ ਨੂੰ ਤੇਰੀ ਬਕਾਇਦਾ ਸਾਰ ਹੈ। ਨਾਨਕ ਭਗਤਾਂ ਭੁਖ ਸਲਾਹਣ ਸਚ ਨਾਮ ਆਧਾਰ। ਇਹ ਤੇ ਜੀਵਨ ਦਾ ਇੱਕ ਢੰਗ ਹੋਇਆ ਹਿੰਦੂ ਦਾ, ਮੁਸਲਮਾਨ ਦਾ, ਜੋਗੀ ਦਾ, ਦਾਨੀ ਦਾ ਤੇ ਵਿਕਾਰੀਆਂ ਦਾ। ਤੇ ਭਗਤਾਂ ਦੇ ਜੀਵਨ ਦਾ ਢੰਗ ਕੀ ਹੈ? ਸਾਹਿਬ ਕਹਿੰਦੇ ਨੇ ਨਾਨਕ ਭਗਤਾਂ ਭੁੱਖ ਸਲਾਹਨ, ਭਗਤਾਂ ਦੇ ਅੰਦਰ ਭੁੱਖ ਹੈ ਤੇਰੀ ਸਿਫਤ ਸਲਾਹ ਦੀ। ਤੋ ਭਗਤ ਇਸਲਾਮ ਦੇ ਚ ਵੀ ਹੁੰਦੇ ਨੇ, ਭਗਤ ਹਿੰਦੂ ਜਗਤ ਦੇ ਚ ਹੁੰਦੇ ਨੇ, ਭਗਤ ਯੋਗੀਆਂ ਦੇ ਚ ਹੁੰਦੇ ਨੇ, ਭਗਤ ਸਮੁੱਚੇ ਬ੍ਰਹਮੰਡ ਦੇ ਚ ਹੁੰਦੇ ਨੇ। ਔਰ ਸਾਹਿਬ ਕਹਿੰਦੇ ਨੇ ਭਗਤ ਹਰ ਯੁੱਗ ਦੇ ਚ ਹੁੰਦੇ ਨੇ, ਹਰ ਸਮੇਂ ਦੇ ਚ ਹੁੰਦੇ ਨੇ। ਹਰ ਜੁਗ ਜੁਗ ਭਗਤ ਉਪਾਇਆ, ਪੈਜ ਰੱਖਦਾ ਆਇਆ RAM ਰਾਜੇ। ਤੋ ਭਗਤਾਂ ਦੇ ਅੰਦਰ ਤੇ ਭੁੱਖ ਹੈ ਤੇਰੀ ਸਿਫਤ ਸਲਾਹ ਦੀ। GURU NANAK DEV JI ਮਹਾਰਾਜ ਕਹਿੰਦੇ ਨੇ ਖੁਸ਼ਕਿਸਮਤ ਹੈ ਉਹ ਬੰਦਾ ਜਿਸ ਦੇ ਅੰਦਰ ਸੱਚ ਦੀ ਭੁੱਖ ਪੈਦਾ ਹੋ ਜਾਏ। ਸੱਚ ਦੀ ਭੁੱਖ ਜਗਤ ਦੇ ਸਾਰੇ ਦੁੱਖਾਂ ਨੂੰ ਦੂਰ ਕਰ ਦਿੰਦੀ ਹੈ, ਜਦ ਕਿ ਹਰ ਤਰ੍ਹਾਂ ਦੀ ਭੁੱਖ ਦੁੱਖ ਨੂੰ ਪੈਦਾ ਕਰਦੀ ਹੈ। ਕੋਈ ਵੀ ਐਸੀ ਭੁੱਖ ਨਹੀਂ ਜੋ ਦੁੱਖ ਦੇ ਨਾਲ ਜੁੜੀ ਹੋਈ ਨਾ ਹੋਵੇ। ਹਰ ਭੁੱਖ ਦੁੱਖ ਨੂੰ ਜਨਮ ਦਿੰਦੀ ਹੈ। ਇੱਕੋ ਇੱਕ ਭੁੱਖ ਹੈ ਸੱਚੇ ਨਾਮ ਦੀ, ਜੋ ਸਾਰੇ ਦੁੱਖਾਂ ਦਾ ਅੰਤ ਕਰ ਦਿੰਦੀ ਹੈ। ਸਾਚੇ ਨਾਮ ਕੀ ਲਾਗੇ ਭੂਖ, ਉਤ ਭੂਖੇ ਖਾਏ ਚਲੀਏ ਦੁੱਖ। ਸਾਹਿਬ ਕਹਿੰਦੇ ਨੇ ਉਸ ਦੇ ਨਾਮ ਦੀ ਭੁੱਖ ਲੱਗੀ ਹੈ। ਕਿੰਨੀ ਕੁ ਭੁੱਖ ਲੱਗੀ ਹੈ? ਆਪ ਕਹਿੰਦੇ ਨੇ ਮਾਰੂ ਮੀਂਹ ਨਾ ਤ੍ਰਿਪਤਿਆ, ਅੱਗੀ ਲਹੇ ਨਾ ਭੁੱਖ। ਮਰੂ ਥਲ ਕੋਲ ਪੁੱਛ ਲੋ ਤੈਨੂੰ ਪਾਣੀ ਦੀ ਕਿੰਨੀ ਕੁ ਭੁੱਖ ਹੈ। ਅੱਗ ਦੇ ਕੋਲ ਪੁੱਛ ਲੋ ਤੈਨੂੰ ਲੱਕੜਾਂ ਦੀ ਕਿੰਨੀ ਕੁ ਭੁੱਖ ਹੈ। ਔਰ ਰਾਜੇ ਕੋਲ ਪੁੱਛ ਲੋ ਤੈਨੂੰ ਰਾਜ ਪਾਠ ਤੇ ਧਨ ਦੀ ਕਿੰਨੀ ਕੁ ਭੁੱਖ ਹੈ। ਜੈਸੇ ਰਾਜਾ ਧਨ ਸੰਪਦਾ ਤੋਂ ਰੱਜਦਾ ਨਹੀਂ, ਜੈਸੇ ਮਰੂਥਲ ਪਾਣੀ ਤੋਂ ਰੱਜਦਾ ਨਹੀਂ, ਜੈਸੇ ਅਗਨੀ ਲੱਕੜਾਂ ਤੇ ਬਾਲਣ ਤੋਂ ਰੱਜਦੀ ਨਹੀਂ। ਸਾਹਿਬ ਕਹਿੰਦੇ ਨੇ ਮਾਰੂ ਮੀਂਹ ਨਾ ਤ੍ਰਿਪਤਿਆ, ਅੱਗੀ ਲਹੇ ਨਾ ਭੁੱਖ, ਰਾਜਾ ਰਾਜ ਨਾ ਤ੍ਰਿਪਤਿਆ, ਸਾਇਰ ਭਰੇ ਕੇ ਸੁਖ। ਨਾਨਕ ਸੱਚੇ ਨਾਮ ਕੀ ਕੇਤੀ ਪੁੱਛਾਂ ਪੁੱਛ। ਸੱਚੇ ਨਾਮ ਦੀ ਮੈਨੂੰ ਕਿੰਨੀ ਕੁ ਭੁੱਖ ਹੈ, ਇਹ ਹੁਣ ਮੈਂ ਕੀ ਦੱਸਾਂ। ਜੇ ਇਹ ਪੁੱਛਣਾ ਹੀ ਚਾਹੁੰਦੇ ਹੋ ਤਾਂ ਫਿਰ ਮਰੂ ਥਲ ਦੇ ਕੋਲੋਂ ਪੁੱਛੋ, ਅਗਨੀ ਦੇ ਕੋਲੋਂ ਪੁੱਛੋ ਤੈਨੂੰ ਕਿੰਨੇ ਕੁ ਬਾਲਣ ਦੀ ਭੁੱਖ ਹੈ। ਮਰੂ ਥਲ ਦੇ ਕੋਲੋਂ ਪੁੱਛੋ ਤੈਨੂੰ ਕਿੰਨੇ ਕੁ ਪਾਣੀ ਦੀ ਭੁੱਖ ਹੈ। ਸਾਹਿਬ ਕਹਿੰਦੇ ਨੇ ਹਕੀਕਤ ਇਹ ਹੈ ਕਿ ਬਾਹਰੋਂ ਪਾਣੀ ਪੀਏ ਤੇ ਜੈਸੇ ਜੈਸੇ ਪੀਂਦੇ ਜਾਈਏ ਪਿਆਸ ਘਟਦੀ ਜਾਂਦੀ ਹੈ, ਪਿਆਸ ਘਟਦੀ ਜਾਂਦੀ ਹੈ, ਸਵਾਦ ਘਟਦਾ ਜਾਂਦਾ ਹੈ।
ਪਰ ਇੱਕ ਪ੍ਰਮਾਤਮਾ ਦਾ ਨਾਮ ਐਸਾ ਹੈ ਕਿ ਪੀਣਾ ਸ਼ੁਰੂ ਕਰ ਦਈਏ ਤੇ ਪਿਆਸ ਵੀ ਵਧਣੀ ਸ਼ੁਰੂ ਹੋ ਜਾਂਦੀ ਹੈ, ਰਸ ਵੀ ਵਧਣਾ ਸ਼ੁਰੂ ਹੋ ਜਾਂਦਾ ਹੈ। ਕਬੀਰ ਆਪ ਕਹਿੰਦੇ ਨੇ, ਮਾਧੋ ਜਲ ਕੀ ਪਿਆਸ ਨਾ ਜਾਏ, ਜਲ ਮੇ ਅਗਨ ਉਠੀ ਅਧਕਾਏ। ਹੇ ਪ੍ਰਭੂ, ਇਹ ਕੈਸਾ ਤੇਰਾ ਨਾਮ ਜਲ ਹੈ, ਮੈਂ ਪੀਂਦਾ ਅਗਨੀ ਹੋਰ ਵੱਧਦੀ ਹੈ, ਪਿਆਸ ਹੋਰ ਵੱਧਦੀ ਹੈ ਔਰ ਫਿਰ ਹੋਰ ਰਸ ਵੱਧ ਜਾਂਦਾ ਹੈ। ਅਗਰ ਜੈਸੇ ਪਾਣੀ ਪੀਂਦੇ ਹਾਂ ਤੇ ਪਿਆਸ ਮਿਟ ਜਾਂਦੀ ਹੈ, ਪਾਣੀ ਦਾ ਸਵਾਦ ਮਿਟ ਜਾਂਦਾ ਹੈ, ਨਾਮ ਜਪਦਿਆਂ ਵੀ ਅਗਰ ਨਾਮ ਦੀ ਭੁੱਖ ਮਿਟ ਜਾਏ, ਨਾਮ ਦੀ ਪਿਆਸ ਮਿਟ ਜਾਏ, ਤਾਂ ਨਾਮ ਦਾ ਰਸ ਮਿਟ ਜਾਂਦਾ ਹੈ, ਨਾਮ ਦਾ ਸਵਾਦ ਮਿਟ ਜਾਂਦਾ ਹੈ। ਇਸ ਵਾਸਤੇ ਇੱਕੋ ਇੱਕ ਇਹ ਭੋਜਨ ਹੈ ਜਿਹਨੂੰ ਭਜਨ ਕਹਿੰਦੇ ਨੇ, ਜਿਹਦੇ ਛਕਦਿਆਂ ਭੁੱਖ ਵੀ ਵੱਧਦੀ ਹੈ, ਰਸ ਵੀ ਵੱਧਦਾ ਹੈ, ਜਿਹਦੇ ਪੀਂਦਿਆਂ ਅੰਮ੍ਰਿਤ ਪਾਨ ਕਰਦਿਆਂ ਰਸ ਸਵਾਦ ਵੀ ਵਸਦਾ ਹੈ ਔਰ ਪਿਆਸ ਵੀ ਵੱਧਦੀ ਹੈ। ਤੋ ਸਾਹਿਬ ਕਹਿੰਦੇ, ਨਾਨਕ ਭਗਤਾਂ ਭੁੱਖ ਸਲਾਹਣ ਸੱਚ ਨਾਮ ਆਧਾਰ। ਉਹਨਾਂ ਨੂੰ ਤੇਰੇ ਨਾਮ ਦਾ ਆਧਾਰ ਹੈ, ਤੇਰੇ ਨਾਮ ਦੀ ਟੇਕ ਹੈ, ਸੱਚੇ ਨਾਮ ਦੀ ਭੁੱਖ ਹੈ, ਸਿਫਤੋ ਸਲਾਹ ਦੀ ਭੁੱਖ ਹੈ। ਜੋ ਤੇਰੇ ਭਗਤ ਨੇ ਸਦਾ ਆਨੰਦ ਰਹੇ ਦਿਨ ਰਾਤੀ, ਦਿਨ ਰਾਤ ਆਨੰਦ ਦੇ ਚ ਰਹਿੰਦੇ ਨੇ, ਦਿਨ ਰਾਤ ਆਨੰਦ ਮਗਨ। ਮਜਾਲ ਹੈ ਉਹਨਾਂ ਦੇ ਚਿਹਰੇ ਤੇ ਤੀਵੜੀ ਹੋਵੇ, ਦੁੱਖ ਹੋਵੇ, ਚਿੰਤਾ ਹੋਵੇ, ਪ੍ਰਸੰਨਤਾ ਹੀ ਪ੍ਰਸੰਨਤਾ ਉਹਨਾਂ ਦੇ ਮਸਤਕ ਤੇ ਪ੍ਰਗਟ ਹੁੰਦੀ ਹੈ। ਔਰ ਅੱਠੇ ਪਹਿਰ ਗੁਣਵੰਤੀਆਂ ਪਾਛਾਰ, ਜੋ ਗੁਣਵਾਨ ਪੁਰਸ਼ ਨੇ ਉਹਨਾਂ ਦੇ ਪੈਰਾਂ ਦੀ ਖਾਕ ਬਣੇ ਰਹਿੰਦੇ ਨੇ।